ਅਠਾਨਵੇਂ ਲੱਖ ਰੁਪਏ ਇੱਕ ਨੰਬਰ ਦਾ ਪੈਸਾ ਤੁਸੀਂ ਆ ਗਾਵਾਂ ਦੇ ਨਾਮ ਲਾਤਾ।
ਮੈਂ ਕਹਿੰਦੀ ਹਾਂ ਜੇ ਮੈਨੂੰ ਰੱਬ ਹੁਣ ਅਠਾਨਵੇਂ ਕਰੋੜ ਦੇ ਦੇਵੇ, ਉਹ ਵੀ ਉਹਨਾਂ ਲਈ ਓ ਹੈ। ਹਾਲਾਂਕਿ ਇਸ ਲੈਵਲ 'ਤੇ ਆ ਗਈ ਵੀ ਮੈਨੂੰ ਉਧਾਰ ਲੈ ਕੇ ਕੰਮ ਚਲਾਉਣਾ ਪੈਂਦਾ। ਇਹ ਨਹੀਂ ਪਤਾ ਕਿਸ ਵਕਤ ਜੋ ਮਾੜਾ ਮੋਟਾ ਇੱਕ ਅੱਧੀ ਜਿਹੜੀ ਕੋਈ ਰਿੰਗ ਪਈ ਹੈ ਸੋਨੇ ਦੀ ਜਾਂ ਚੂੜੀ, ਹੋ ਸਕਦਾ ਅੱਜ ਘੜੀ ਉਹ ਵੀ ਮੈਨੂੰ ਵੇਚਣੀ ਪੈ ਜਾਵੇ, ਪਰ ਮੈਨੂੰ ਕੋਈ ਅਫਸੋਸ ਨਹੀਂ ਹੈ।
ਕਿੰਨੀਆਂ ਕੁ ਵੇਚਤੀਆਂ?
ਹੁਣ ਤੱਕ ਦੋ ਮੁੰਦੀਆਂ ਵੇਚ ਚੁੱਕੀ ਆਪਣੀ ਮੰਮੀ ਦੀਆਂ ਚੂੜੀਆਂ ਔਰ ਇੱਕ ਚੈਨੀ। ਸ਼ੋਪਿੰਗ ਕਰਨ ਜਾਣਾ, ਖਰੀਦਣਾ, ਐਤਵਾਰ ਦੀ ਛੁੱਟੀ ਹੁੰਦੀ ਸੀ, ਲੁਧਿਆਣੇ, ਚੰਡੀਗੜ੍ਹ ਆਉਣਾ, ਬਸ ਜਿੰਨੇ ਪੈਸੇ ਹੋਣੇ ਕਦੇ ਗਿਣਨੇ ਨਹੀਂ, ਇੰਨੇ ਪੈਸੇ ਸੀ।
ਇੰਨੇ ਪੈਸੇ।
ਘਰ 'ਚ ਖੁੱਲ੍ਹੇ ਪੈਸੇ ਰੱਖੇ ਹੁੰਦੇ ਸੀ, ਬੈਂਕ 'ਚ ਅਲੱਗ ਸੀਗੇ।
ਤੁਹਾਡੇ ਫਾਦਰ ਸਾਹਿਬ ਕਿੰਨਾ ਪੜ੍ਹੇ ਨੇ?
ਉਹਨਾਂ ਨੇ ਬੀ ਏ ਕੀਤੀ ਹੋਈ ਹੈ ਔਰ health inspector ਰਿਟਾਇਰ ਹੋਏ ਨੇ।
Health inspector ਰਿਟਾਇਰ ਹੋਏ। ਇੱਕ ਪਾਸੇ ਦੋਸਤੋ ਤੁਹਾਡੇ ਨਾ ਸ਼ਾਰਟ ਚੱਲ ਰਹੇ ਹੋਣਗੇ ਹੁਣ, ਹਾਲਤ ਦੇਖ ਕੇ ਕੋਈ ਕਹਿ ਨਹੀਂ ਸਕਦਾ ਵੀ ਇਹ ਬੰਦਾ health inspector ਰਿਟਾਇਰ ਹੋਇਆ। ਬਿਲਕੁਲ ਸ਼ੁਰੂਆਤ ਤੋਂ ਸ਼ੁਰੂ ਕਰਦੇ ਹਾਂ ਭੈਣੇ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਕੁਆਲੀਫਿਕੇਸ਼ਨ ਜ਼ਰੂਰ ਦੱਸੋ, ਤੁਸੀਂ ਕਿੰਨਾ ਪੜ੍ਹੇ ਹੋ ਤੇ ਹੁਣ ਤੁਹਾਡੀ ਉਮਰ ਕਿੰਨੀ ਹੈ?
Qualification M A political science ਅਤੇ ਉਮਰ ਮੇਰੀ ਬਿਆਲੀ ਸਾਲ।
ਹੂੰ ਬਿਆਲੀ ਸਾਲ ਦੀ ਉਮਰ ਹੋ ਗਈ ਭੈਣੇ।
ਹਾਂਜੀ ਹਾਂਜੀ।
ਤੇ ਹੁਣ ਤੱਕ ਫਿਰ ਵਿਆਹ?
ਨਹੀਂ ਜੀ, ਵਿਆਹ ਦਾ ਕੋਈ ਇਰਾਦਾ ਵੀ ਹੈ ਨਹੀਂ ਗਾ, ਕਿਉਂਕਿ ਜਿਸ ਲਾਈਨ 'ਚ ਮੈਂ ਚੱਲੀ ਹੋਈ ਹਾਂ, ਗਊ ਸੇਵਾ ਦਾ ਜਾਂ ਜੀਵ ਸੇਵਾ ਦਾ, ਡੋਗੀ ਵੀ ਨੇ, ਬਿੱਲੀਆਂ ਵੀ ਨੇ, ਤਾਂ ਉਸ ਲਾਈਨ 'ਤੇ ਅਗਰ ਕੋਈ ਜੀਵਨ ਸਾਥੀ ਨਿਭਾਉਣ ਵਾਲਾ ਮਿਲਦਾ ਸਹੀ ਹੈ, ਨਹੀਂ ਜੋ ਹੈ ਇਸ ਤਰ੍ਹਾਂ ਹੀ ਚੱਲੂਗਾ।
ਕਦੇ ਮਨ ਦੇ ਵਿੱਚ ਇਸ ਚੀਜ਼ ਦਾ ਲਾਲਚ ਹੈ
ਨਾ ਜੀ, ਕੋਈ ਲਾਲਚ ਨਹੀਂ ਹੈ, ਕੋਈ ਅਫਸੋਸ ਨਹੀਂ ਹੈ ਆਪਣੇ ਫੈਸਲਿਆਂ 'ਤੇ ਵੀ ਹਾਂ ਮੈਂ ਕਿਤੇ ਗਲਤੀ ਕਰ ਗਈ, ਨਾ। ਜੋ ਚੱਲ ਰਿਹਾ ਇਹ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ, ਸਕੂਨ ਹੈ। ਕੋਈ ਇਸ ਤਰ੍ਹਾਂ ਦੀ ਜਿਵੇਂ ਹੁੰਦਾ ਨਾ ਵੀ ਇੱਕ ਲੈਵਲ 'ਤੇ ਆ ਕੇ ਕਹਿੰਦੇ ਨੇ ਚਿੜਚਿੜਾਪਣ ਆ ਜਾਂਦਾ ਜਾਂ ਗੁੱਸਾ ਹੁੰਦਾ ਵੀ ਹਾਂ ਵੀ ਆਪਾਂ ਕੁਛ ਗਲਤੀ ਕਰ ਗਏ, ਨਹੀਂ।
ਵੀ ਮੈਂ ਇਹ ਫੈਸਲਾ ਕਿਉਂ ਲਿਆ?
ਨਾ ਨਾ, ਕੋਈ ਕੋਈ ਗਲਤੀ ਨਹੀਂ, ਕੋਈ ਮਤਲਬ ਕੁਛ ਅਫਸੋਸ ਨਹੀਂ ਹੈ ਕਿਤੇ ਵੀ।
ਅੱਛਾ, ਇੱਕ ਵਾਰ ਕਿਉਂਕਿ ਮੈਂ ਤਾਂ ਜਾਣਦਾ ਪਰ ਆਪਾਂ ਦਰਸ਼ਕਾਂ ਦੇ ਨਾਲ ਇਹ ਚੀਜ਼ ਸਾਂਝੀ ਕਰਨੀ ਹੈ। ਤੁਸੀਂ ਐਮ ਏ political science ਕੀਤੀ ਹੈ ਭੈਣੇ, ਤੇ ਤੁਹਾਡੇ ਫਾਦਰ ਸਾਹਿਬ ਕਿੰਨਾ ਪੜ੍ਹੇ ਨੇ?
ਹਾਂਜੀ। ਉਹਨਾਂ ਨੇ ਬੀ ਏ ਕੀਤੀ ਹੋਈ ਹੈ ਔਰ health inspector ਰਿਟਾਇਰ ਹੋਏ ਨੇ। ਸੁਪਰ ਹਾਂਜੀ ਹਾਂਜੀ ਸੁਪਰਵਾਈਜ਼ਰ, ਹਾਂਜੀ।
health inspector ਰਿਟਾਇਰ ਹੋਏ। ਇੱਕ ਪਾਸੇ ਦੋਸਤੋ ਤੁਹਾਡੇ ਨਾ ਸ਼ਾਰਟ ਚੱਲ ਰਹੇ ਹੋਣਗੇ ਹੁਣ, ਆਪਾਂ podcast ਦੇ ਨਾਲ ਲਾ ਦਈਏ, ਕਿਉਂਕਿ ਮੈਂ ਪਹਿਲਾਂ ਜਦ ਰਾਬਤਾ ਕੀਤਾ ਸੀ ਭੈਣ ਨਾਲ ਤੇ ਭੈਣ ਉਹਨਾਂ ਦੇ ਪਰਿਵਾਰ ਨਾਲ, ਇਹਨਾਂ ਦੇ ਫਾਦਰ ਸਾਹਿਬ ਨਾਲ, ਤਾਂ ਉਹ ਹਾਲਤ ਦੇਖ ਕੇ ਕੋਈ ਕਹਿ ਨਹੀਂ ਸਕਦਾ ਵੀ ਇਹ ਬੰਦਾ health inspector ਰਿਟਾਇਰ ਹੋਇਆ। ਪਰ ਜੋ ਹਾਲਾਤ ਹੁਣ ਘਰ ਦੇ ਬਣ ਚੁੱਕੇ ਨੇ ਵੀ ਉਹ ਇਸ ਤਰੀਕੇ ਦੇ ਨੇ ਕਿ ਪਰਿਵਾਰ ਇਸ ਕੰਢੇ 'ਤੇ ਹੈ ਕਿ ਇਹ ਤੱਕ ਨਹੀਂ ਪਤਾ ਕਿ ਰਾਤ ਦੀ ਰੋਟੀ ਵੀ ਬਣਨੀ ਹੈ ਕਿ ਨਹੀਂ, ਵੀ ਉਹਦੇ ਪੈਸੇ ਵੀ ਕਿੱਥੋਂ ਅਰੇਂਜ ਕਰਨੇ। ਭੈਣੇ, ਜਿਵੇਂ ਤੁਸੀਂ ਦੱਸਿਆ ਕਿ ਐਫ ਡੀ ਦਾ ਮਿਲਾ ਕੇ ਸਾਰੀਆਂ ਸਤਾਨਵੇਂ ਕੁ ਲੱਖ ਰੁਪਏ ਬਣਦਾ ਸੀ, ਆਪਾਂ ਉੱਕਾ ਪੁੱਕਾ ਕਹਿ ਦਈਏ ਕਰੋੜ, ਇੱਕ ਕਰੋੜ ਦਾ ਪੈਸਾ ਤੁਹਾਡੇ ਕੋਲ ਸੀ।
ਹਾਂਜੀ ਹਾਂਜੀ। ਕਰੋੜ, ਹਾਂਜੀ। ਹਾਂਜੀ।
ਤੇ ਹੁਣ ਭੈਣੇ ਅਕਾਊਂਟ 'ਚ ਸੱਚ ਦੱਸਿਓ ਕਿੰਨੇ ਪੈਸੇ ਨੇ?
ਇੱਕ ਲੱਖ ਪੰਦਰਾਂ ਹਜ਼ਾਰ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਅਕਾਊਂਟ ਦੇ ਵਿੱਚ।
ਪੰਦਰਾਂ ਹਜ਼ਾਰ। ਹਾਂਜੀ, ਅਕਾਊਂਟ 'ਚ।
ਤੇ ਫਿਰ ਉਹ ਅਠਾਨਵੇਂ ਲੱਖ ਰੁਪਇਆ ਭੈਣੇ ਸਾਰਾ ਕਿੱਥੇ ਗਿਆ? ਅਠਾਨਵੇਂ ਨੜਿਨਵੇਂ ਲੱਖ।
ਸਾਰਾ ਮੈਂ ਸਮਝਦੀ ਹਾਂ ਉਹ ਲਿਖਿਆ ਹੋਇਆ ਸੀ, ਜੋ ਰਿਜ਼ਕ ਜਿਹਦਾ ਜਿੰਨੇ ਹਿੱਸਾ ਲਿਖਿਆ ਹੋਇਆ ਸੀ ਨਾ, ਉਹ ਉਹਨਾਂ ਦੇ ਹਿੱਸੇ ਚਲਿਆ ਗਿਆ। ਉਹ ਦਿੱਤਾ ਹੀ ਇਸੇ ਲਈ ਸੀ ਰੱਬ ਨੇ। ਇਹ ਨਹੀਂ ਪਤਾ ਕਿਸ ਵਕਤ ਜੋ ਮਾੜਾ ਮੋਟਾ ਇੱਕ ਅੱਧੀ ਜਿਹੜੀ ਕੋਈ ਰਿੰਗ ਪਈ ਹੈ ਸੋਨੇ ਦੀ ਜਾਂ ਚੂੜੀ, ਹੋ ਸਕਦਾ ਅੱਜ ਘੜੀ ਉਹ ਵੀ ਮੈਨੂੰ ਵੇਚਣੀ ਪੈ ਜਾਵੇ, ਪਰ ਮੈਨੂੰ ਉਹ ਕੋਈ ਅਫਸੋਸ ਨਹੀਂ ਹੈ।
ਕਿੰਨੀਆਂ ਕੁ ਵੇਚਤੀਆਂ
ਮੈਂ ਹੁਣ ਤੱਕ ਦੋ ਮੁੰਦੀਆਂ ਵੇਚ ਚੁੱਕੀ ਹਾਂ ਆਪਣੀ ਮੰਮੀ ਦੀਆਂ, ਚੂੜੀਆਂ ਔਰ ਇੱਕ ਚੈਨੀ। ਬਾਕੀ ਹਾਂਜੀ, ਬਾਕੀ ਜਮ੍ਹਾਂ ਰਕਮ ਤਾਂ ਦੇਖ ਲਓ ਵੀ ਸਤਾਨਵੇਂ ਲੱਖ ਤੱਕ ਪਹੁੰਚ ਗਈ, ਜਿਹੜੇ ਐਫ ਡੀ ਸੀਗੇ ਉਹਨਾਂ ਦਾ ਇੰਟਰਸਟ ਲੱਗ ਕੇ ਸਾਰਾ ਸਤਾਨਵੇਂ ਲੱਖ ਬਣ ਜਾਣਾ ਸੀ।
ਸੋਨੇ ਦੀਆਂ?
ਦੇਖ ਲਓ, ਫਿਰ ਪੈਨਸ਼ਨ ਜਿਹੜੀ ਰੈਗੂਲਰ ਆਉਂਦੀ ਹੈ, ਸਭ ਕੁਛ ਲੱਗ ਰਿਹਾ। ਪਰ ਹੁਣ ਵੀ ਇਸ ਲੈਵਲ 'ਤੇ ਆ ਕੇ ਇਹ ਨਹੀਂ ਹੈ ਵੀ ਪੈਸਾ ਜਾ ਰਿਹਾ। ਅਜੇ ਵੀ ਜੇ ਮੈਨੂੰ ਕੋਈ ਮਤਲਬ ਰੱਬ ਕਰਿਸ਼ਮਾ ਕਰੇ ਨਾ, ਕਰੋੜਾਂ ਅਰਬਾਂ ਨਿਕਲੇ ਆਵੇ ਕਿਸੇ ਤਰ੍ਹਾਂ ਹੱਥ 'ਚ ਆ ਜਾਵੇ, ਅਜੇ ਵੀ ਮੈਂ ਸ਼ੈੱਡ ਪਾਉਂਗੀ ਉਹਨਾਂ ਲਈ ਵਧੀਆ, ਕਿਉਂਕਿ ਮੇਰੇ ਸ਼ੈੱਡ ਨਹੀਂ ਵਧੀਆ, ਜਿਸ ਕੰਡੀਸ਼ਨ 'ਚ ਮੈਂ ਰੱਖੇ ਹੋਏ ਨੇ ਵਧੀਆ ਕੰਡੀਸ਼ਨ ਨਹੀਂ ਹੈਗੀ। ਟੋਟਲੀ ਪੈਸਾ ਮੈਂ ਪਲੈਨਿੰਗ ਇਹ ਕੀਤੀ ਹੋਈ ਹੈ ਵੀ ਟੋਟਲੀ ਆਪਣੇ ਏਰੀਏ ਦੀ, ਚਲੋ ਜ਼ਿਆਦਾ ਨਹੀਂ ਤਾਂ ਆਪਣੇ ਏਰੀਏ 'ਚ ਦਸ ਕਿਲੋਮੀਟਰ ਦੇ ਘੇਰੇ 'ਚ ਗਊ ਨਹੀਂ ਸੜਕ 'ਤੇ ਰਹਿਣ ਦੇਣੀ। ਅੱਛਾ, ਫੀਸ ਨਹੀਂ ਲੈਣੀ ਹੈਗੀ, ਜਿਸ ਤਰ੍ਹਾਂ ਗਊਸ਼ਾਲਾ 'ਚ ਹੁੰਦਾ ਨਾ ਵੀ ਫੀਸ ਲੈਂਦੇ ਨੇ, ਇੰਨੇ ਪੈਸੇ ਦੇਵੋ ਜਾਂ ਕੋਈ ਦਾਣਾ ਖਾ, ਕੁਛ ਨਹੀਂ, ਫਰੀ ਗਊ ਲੈਣੀ ਹੈ, ਕੋਈ ਪੈਸਾ ਨਹੀਂ ਲੈਣਾ ਹੈਗਾ ਅਤੇ ਵਧੀਆ ਕੰਡੀਸ਼ਨ 'ਚ ਰੱਖਣੀਆਂ ਨੇ।
ਤੁਹਾਡੇ ਕੋਲ ਭੈਣੇ ਕੁੱਲ ਜਗ੍ਹਾ ਕਿੰਨੀ ਆ, ਅਗਰ ਸਕੁਏਅਰ ਫੀਟ ਦੇ ਹਿਸਾਬ ਨਾਲ ਦੇਖੀਏ ਤਾਂ ਮਿਣਤੀ ਦੇ ਹਿਸਾਬ ਨਾਲ ਦੇਖੀਏ?
ਕੁੱਲ ਜਗ੍ਹਾ ਦਸ ਬਾਰਾਂ ਵਿਸਵੇ ਦੇ ਕਰੀਬ ਹੈ ਮਕਾ ਮਕਾਨ ਦੀ।
ਜਿਹੜੀ ਤੁਹਾਡੀ ਮਕਾਨ ਦੀ ਨਿੱਜੀ ਜ਼ਿੰਦ- ਤੁਹਾਡੀ ਜਗ੍ਹਾ ਜਿਹੜੀ ਆ ਉਹ ਪਰਸਨਲ ਤੁਹਾਡੀ ਜਗ੍ਹਾ ਜਿਹੜੀ, ਅਤੇ ਉਹਦੇ ਵਿੱਚ ਤੁਸੀਂ ਯਾਨੀ ਸ਼ੈੱਡ ਬਣਾ ਕੇ ਤੁਸੀਂ ਸਾਰਾ।
ਮਕਾਨ ਨਿੱਜੀ, ਹਾਂਜੀ। ਹਾਂਜੀ, ਪਰਸਨਲ, ਹਾਂਜੀ। ਵਿੱਚੇ ਹਾਂਜੀ ਰਿਹਾਇਸ਼ ਹੈ, ਵਿੱਚੇ ਸ਼ੈੱਡ ਨੇ।